ਅੱਜ ਧੋ ਧਵਈਆ ਚੱਲਦਾ ਬਾਈ ਸਾਰਾ। ਲੇਜ਼ਰ ਕਰਾ ਧੋਤਾ, ਉਹ ਟਰੈਕਟਰ ਧੋਤਾ, TRALI ਤੇ ਟਰੈਕਟਰ।
ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੇਖੋ ਗੋਗੀ, ਅੱਜ TRALI ਨਾਲ ਦਾ ਬਣਿਆ ਫਿਰਦਾ ਕਿ ਨਹੀਂ?
ਹੋਰ।
ਹੈਂ? ਚਾਸੀ ਨਾਲ ਦਾ ਭਰਨਾ ਬੰਨ੍ਹਿਆ ਵਾ ਜਿਹਾ ਉਹਦੇ ਟਰੈਕਟਰ ਦੀ ਚਾਸੀ ਦਾ ਰੰਗ। ਤੇ TRALI ਧੋਂਦੇ ਧੋਂਦੇ ਵਿਚਾਰ ਬਣੇ ਜੀ ਇੱਕ, ਮਤਲਬ ਇਹ TRALI ਜਿਹੜੀ 12 6.5 ਫੁੱਟ, 6.5 ਦੀ ਆਪਣੀ, ਇਹਦਾ ਵੇਚਣ ਦਾ ਪ੍ਰੋਗਰਾਮ ਬਣਾਇਆ। ਜਿਹੜਾ ਕਾਰਨ ਬਣਾਇਆ ਇਹ ਐਦਾਂ ਹੋਇਆ ਵੀ ਕੰਮ ਵੀ ਐ ਨਹੀਂ ਹੈ ਵੀ ਕੋਈ ਫਾਲਟ ਆ TRALI ਦੇ ਵਿੱਚ ਵੀ ਆਪਾਂ ਨੇ ਤਾਂ ਵੇਚਣੀ ਹੈ ਵੀ ਜਾਂ, ਤੇ ਚੱਕਰ ਅਸਲ ਦੇ ਵਿੱਚ ਐਂ ਆ ਵੀ ਇੱਕ TRALI ਹੋਰ ਬਣਾਉਣ ਦੀ ਸਲਾਹ ਹੋਈ ਹੈ ਵੀ ਜਿਵੇਂ ਆਪਣੀ ਪਹਿਲਾਂ 16 futti TRALI ਹੈ ਵੀ ਉਹਦੇ ਨਾਲ ਮੇਲ ਖਾਂਦੀ ਇੱਕ ਆਪਾਂ TRALI ਹੋਰ ਬਣਾਈਏ, ਕਿਉਂਕਿ 12 ਫੁੱਟੀਆਂ ਟਰਾਲੀਆਂ ਆਪਣੇ ਕੋਲੇ ਦੋ ਹੈਗੀਆਂ ਨੇ ਆਲਰੇਡੀ ਇਹ JACK ਵਾਲੀਆਂ, ਕਿਉਂਕਿ ਪਹਿਲਾਂ ਮਿੱਟੀ ਮੁੱਟੀ ਦਾ ਕੰਮ ਕਾਫੀ ਕਰਦੇ ਰਹੇ ਤੇ ਤਾਂ ਕਰਕੇ ਵੀ ਇਹ ਦੋ ਟਰਾਲੀਆਂ ਦੀ ਸਾਨੂੰ ਲੋੜ ਰਹਿੰਦੀ ਸੀ। ਐਤਕੀ ਤਾਂ ਜਾਣੀ ਅਸੀਂ ਨੇ ਬਿੱਡ ਵੀ ਨਹੀਂ ਲਾਏ ਆ ਟਰਾਲੀਆਂ ਨੂੰ, ਜੇ ਤੁਹਾਨੂੰ ਅਸਲੀਅਤ ਦੱਸਾਂ ਮੈਂ, ਬਿੱਡ ਵੀ ਨਹੀਂ ਲੱਗੇ ਹੈ। ਤੇ ਤਾਂ ਕਰਕੇ ਵੀ ਹੁਣ ਆਪਾਂ ਨੇ ਇੰਨੀਆਂ ਟਰਾਲੀਆਂ ਕਰਨੀਆਂ ਵੀ ਕੀ ਆ, ਹੁਣ ਪੰਜ ਤਾਂ ਤੂੜੀ ਵਾਲੀਆਂ ਹੋ ਜਾਂਦੀਆਂ, ਦੋ ਆਹ ਹੋ ਗਈਆਂ, ਇੱਕ 16 futti ਹੋ ਗਈ, ਪੰਜ ਔਰ ਦੋ ਸੱਤ, ਇੱਕ ਅੱਠ, ਅੱਠ ਨੌ ਟਰਾਲੀਆਂ ਹੋ ਜਾਂਦੀਆਂ ਆਪਣੇ ਕੋਲ, ਇੱਕ ਅੱਧੀ ਮੰਗਵੀਂ ਹੋਰ ਆ ਜਾਂਦੀ ਹੈ। ਤੇ ਫਿਰ ਹੁਣ ਇੰਨੀਆਂ ਟਰਾਲੀਆਂ ਇਕੱਠੀਆਂ ਕਰਨ ਦੀ ਬਜਾਏ ਵੀ ਐਂ ਆ ਵੀ ਇੱਕ TRALI ਆਹ 12 6.5 ਵਾਲੀ ਆਪਾਂ ਇਹ ਸੇਲ ਕਰ ਦਿੰਦੇ ਆ ਤੇ ਆਪਾਂ ਨੇ ਇੱਕ 16 7
ਉਹ ਨਾਲੇ ਜੀਰੀ 'ਚ ਭਰ ਬਹੁਤ ਛੇਤੀ ਜਾਂਦੀ ਆ, 1.5 ਕੁ ਕਿੱਲੇ ਦਾ ਮਾਲ ਦੋ ਦਾ
ਪਤਾ ਕੀ, ਪਹਿਲਾਂ ਦੇ ਟਾਈਮ 'ਚ ਚੱਲ ਠੀਕ ਤੇ ਐਂ ਤਾਂ ਕਣਕ ਲੈ ਜਾਂਦੀ 80-85 ਕੁਇੰਟਲ ਕਣਕ ਲੈ ਜਾਂਦੀ ਹੈ, 60-65 ਕੁ ਕੁਇੰਟਲ ਜੀਰੀ ਲੈ ਜਾਂਦੀ ਹੈ, ਹਨਾ। ਤੇ ਬਾਕੀ ਰੰਗ ਕਰੀ ਨੂੰ ਵੀ ਹਲੇ ਗੋਗੀ 2 ਸਾਲ ਹੀ ਹੋਏ ਤੇ, 2 ਤੋਂ 3 ਸਾਲ ਹੀ ਹੋਏ ਤੇ, 2021 ਚ ਕਰੀ ਤੀ ਰੰਗ ਇਹ। ਮੈਂ ਕਹਿੰਦਾ ਅੱਗੇ ਲਿਖਿਆ ਵਾਈ ਮੜ ਜਾ ਅੱਗੇ ਨੂੰ। ਥੱਲੇ ਵੀ ਪੇਂਟ ਸਾਰਾ ਵਧੀਆ ਕਰਿਆ ਵਾ ਤਾ ਇਹਦੇ, ਰਬੜ ਪੇਂਟ ਕਰਿਆ ਤਾ ਦੇਖ, ਐਸਪਾ ਦਾ ਯੈਲੋ ਪੇਂਟ ਕਰਿਆ ਤਾ ਸਾਰਾ, ਜਾਣੀ ਮਤਲਬ ਮੇਰੇ ਹੱਥੀਂ ਰੰਗ ਹੋਈ ਵੀ ਹੈ ਜ਼ਿਆਦਾਤਰ ਇਹ। ਗਨ ਨਾਲ ਪੇਂਟ ਆਪ ਕਰਿਆ ਤਾ, ਬਾਕੀ ਇਹ ਸਟਿੱਕਰ ਦੀ ਕਟਿੰਗ ਹੈ। ਤੇ ਇਹਦਾ ਕੰਟੈਕਟ ਨੰਬਰ ਮੈਂ ਸਕਰੀਨ ਤੇ ਚਲਾਉਣਾ ਜੀ, ਸੋ ਜ਼ਰੂਰ ਫੋਨ ਕਰਿਓ ਲੈਣੇ ਵਾਲੇ ਚਾਹਵਾਨ ਆਪਣੇ। ਆ ਲੈ ਬੱਬੂ, ਮਾਰੀਂ ਮਾੜਾ ਜਿਹਾ ਪਾਣੀ। ਪਰਲੀ ਸਾਈਡ ਮਾਰ ਲੈ, ਫਿਰ ਉਧਰਲੀ ਸਾਈਡ ਵੀ ਸਰਫ ਮਾਰ ਦਿੰਦੇ ਆ। ਇੱਕ TRALI ਧੋ ਕੇ ਖੜਾਤੀ ਪਰਲੇ ਪਾਸੇ, ਅੱਜ ਧੋ ਧੋਈਏ ਚੱਲ ਰਿਹਾ, ਹੁਣੀ ਲੱਗੇ ਆ ਅਸਲ 'ਚ ਦੁਪਹਿਰ ਦੇ ਤੋਂ ਬਾਅਦ ਹੀ ਲੱਗੇ ਆ। ਉਧਰ ਲੇਜ਼ਰ ਕਰਾ ਦਾ ਧੋ ਰਹੇ ਆ। ਗੋਗੀ, ਇਹ ਥੋੜਾ ਜਿਹਾ ਔਖਾ ਧੋਣਾ ਦੂਏ ਨਾਲੋਂ ਹਲੇ।
ਇਹਨੇ ਬਹੁਤ ਟਾਈਮ ਲਾਇਆ।
ਹਾਂ, ਇਹਦੀ ਥੋੜੀ ਨਾ ਬੂਮ ਜਿਹੀ ਚ ਮਿੱਟੀ ਬਹੁਤ ਰਹਿੰਦੀ ਹੈ ਸਪੋਰਟਸ ਪਲੱਸ ਦੇ ਨਾ, ਉਹਦੇ ਬੂਮ ਚ ਨਹੀਂ ਇੰਨੀ ਚੜ੍ਹਦੀ, ਇਹਦੇ ਤਾਂ ਤਿੰਨ ਦੋ ਪਾਰਟੀਸ਼ਨ ਕਰੀ ਵੀ ਹੈ। ਹੁੱਕ ਵਾਲਾ ਅੱਗੇ ਲਹਿਦਾ ਕਰਿਆ ਵਾ ਪਾਰਟ, ਆਹ ਲਹਿਦਾ ਕਰਿਆ ਵਾ। ਰੰਗ ਦਾ ਅੱਜ ਪ੍ਰੈਸ਼ਰ ਐਨ ਤਿੱਖਾ ਕਰ ਕਰਕੇ ਰੰਗ ਜਿਹਾ ਤਾਰ ਤਾ ਇਹਦਾ ਜਿੰਨਾ ਉਤਰਦਾ ਤਾ ਅੱਜ। ਇਹਨੂੰ ਬਣਾਵਾਂਗੇ ਨਵਾਂ ਫਿਰ ਹੁਣ।
ਹਾਂ, ਮੈਂ ਲਾਵਾਂਗੇ। ਹੁਣ ਵਿਹਲੇ ਹੋ ਆਪਾਂ ਨੇ ਉਹਦੇ ਬਰਸਾਤਾਂ ਜੀਆਂ 'ਚ।
ਥੱਲੇ ਤੋਂ ਵੀ ਗੋਗੀ ਚੱਕ ਚੱਕ ਕੇ ਥੱਲੇ ਤੋਂ ਵੀ ਗਾਡਰਾਂ ਪਰ ਮਾਰਤੀ ਸਰਫ ਜੀ। ਜਾਣੀ ਪੇਂਟ ਪੂੰਟ ਸਾਰਾ ਵਧੀਆ ਐਨ ਰਬੜ ਪੇਂਟ ਹੋਇਆ ਵਾ ਆਪਣਾ, ਜਾਣੀ ਖੜਾ ਤਾਂ ਉਵੇਂ ਹੀ ਹੈ। TRALI ਦੀ ਵਿੱਚੋਂ ਦਿਖਾ ਦੇ ਮਾੜੀ ਜਿਹੀ ਬਈ, ਵਿੱਚੋਂ ਐਨ ਸੁਥਰੀ ਆ ਆਪਣੀ, ਕੋਈ ਵਿੱਚ ਤੇ ਨਹੀਂ ਆਇਆ ਹੈ ਵੀ ਕੋਈ ਸੁਰਾਖ ਹੈ ਜਾਂ ਕੁਛ ਹੈ, ਕੋਈ ਪੈਚ ਲੱਗਿਆ ਹੋਇਆ। ਸੁਥਰੀ TRALI ਆਪਣੀ ਵਿੱਚੋਂ ਵੀ।
ਤੇ ਡਿਮਾਂਡ ਅਸੀਂ ਅਸਲ 'ਚ ਕੋਈ ਡਿਮਾਂਡ ਨਹੀਂ ਰੱਖੀ ਆ, ਤੁਹਾਨੂੰ ਕੰਟੈਕਟ ਨੰਬਰ ਦਿੱਤਾ, ਤੁਸੀਂ ਜਾਣਕਾਰੀ ਲੈ ਸਕਦੇ ਹੋ ਕੀ ਰੇਟ ਰੂਟ ਰੱਖਿਆ ਵਾ। ਬਿੱਡ ਨਾਲ ਇਹਦਾ, ਬਿੱਡ ਦਿਖਾ ਦੇ ਕਿੱਥੇ ਪਿਆ, ਉਹ ਪਿਆ ਸਾਹਮਣੇ। ਤੇ ਉਹ ਇਹਦਾ ਬਿੱਡ ਪਿਆ ਜੀ। ਦੋ ਡੰਡੇ ਆ ਗੋਗੀ ਪਿਛਲੇ ਪਾਸੇ ਇਹਦੇ ਬਿੱਡ ਦੇ?
ਪਾਸੇ ਪੈਂਦੇ ਤਿੰਨ ਕਰੇ ਵੇ, ਉਹ ਹੈ ਦੋ।
ਹਾਂ, ਇਹ ਦੋ ਆ, ਹਨਾ। ਤੇ ਅੱਜ ਇਹਦੇ ਆਹ ਖੋਲ੍ਹ ਕੇ ਚੱਕੇ ਜੇ, ਇਹਦੇ ਆਹ ਖੋਲ੍ਹਿਆ, ਕਿਉਂਕਿ ਰਿਮ ਰੁਮ ਧੋ ਹੋ ਜਾਂਦਾ ਚੰਗੀ ਤਰ੍ਹਾਂ, ਹੱਥ ਜਿਹਾ ਵੱਜ ਜਾਂਦਾ। ਤੇ ਆਹ ਵਾਲੇ ਸਪਿਨਰ ਜਿਹੜੇ ਕਹਿ ਦਿੰਦੇ ਆ ਲਾਏ ਹੋਏ ਨੇ। ਹੁਣ ਚੰਗੀ ਤਰ੍ਹਾਂ ਸਰਫ ਜਿਹੀ ਮਾਰੀ ਹੈ, TRALI ਦਾ ਰੰਗ ਰੋਗਨ ਜਿਹਾ ਕੱਢਿਆ। 12 6.5 ਸਾਈਜ਼ ਆ, ਜਿਹੜਾ ਵੀ ਵੀਰ ਆਪਣਾ ਕੋਈ ਚਾਹਵਾਨ ਹੋਇਆ ਤਾਂ ਤੁਸੀਂ ਜ਼ਰੂਰ ਸੰਪਰਕ ਕਰਿਓ ਜੀ। 12 6.5, ਉੱਪਰ 2.5 ਫੁੱਟਾ ਬੈੱਡ ਹੈ TRALI ਦਾ। JACK ਵਾਲੀ ਹੈ, ਸਿੰਗਲ JACK 'ਚ। ਲਓ ਜੀ, TRALI ਦਾ ਹੋ ਗਈ ਧੋਆ ਧੋਆਈ ਤੇ ਬਾਕੀ ਬਲੌਗ ਨੂੰ ਕਰਦੇ ਆਪਾਂ ਅੱਗੇ ਕੰਟੀਨਿਊ। ਕੱਲ੍ਹ ਦੇ ਮੀਂਹ ਵਾਲੇ ਜਲਵੇ ਦਿਖਾਉਂਦੇ ਸੋ ਤੁਹਾਨੂੰ। ਲਓ ਜੀ, ਘੱਟੋ ਘੱਟ ਅੱਧੇ ਤੋਂ ਪੌਣਾ ਘੰਟਾ ਹੋ ਗਿਆ, ਰੱਬ ਨੇ ਇਹੀ ਰਫ਼ਤਾਰ ਫੜੀ ਹੋਈ ਹੈ। ਬੜਾ ਜ਼ਬਰਦਸਤ ਮੀਂਹ ਪੈ ਰਿਹਾ, ਪੂਰਾ ਜ਼ਬਰਦਸਤ। ਪਿੰਡ ਰਜਿੰਦਰਗੜ੍ਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਅਸੀਂ ਆਏ ਹੋਏ ਸੀ ਯੂਰੀਆ ਪਾਉਣ ਵਾਸਤੇ ਤੇ ਸਾਰੀ ਟੀਮ ਸਾਡੀ ਇੱਥੇ ਬੈਠੀ ਹੈ ਜੀ ਆ ਕੇ ਪੁਲ ਦੇ ਥੱਲੇ। ਇਹ ਤਾਂ ਹੋਰ ਹਾਈ ਲਾਤਾ ਥੋੜ੍ਹਾ ਜਿਹਾ ਰੱਬ ਨੇ। ਠੰਡਾ ਹੋ ਗਿਆ, ਹਾਂ। ਉਧਰ ਠੰਡ ਲੱਗਦੀ ਤੀ, ਗੋਗੀ ਤਾਂ ਉੱਠ ਕੇ ਆ ਗਿਆ ਇੱਧਰ। ਬੱਬੂ, ਠੰਡ ਲੱਗਦੀ ਹੈ, ਹੈਂ? ਰੇਹ ਦੇਖ ਲੈ, ਅਖੀਰਲੀ ਝੋਲੀ ਕਿੰਨੀ ਸਪੀਡ 'ਚ ਪਾਈ ਆ, ਭੱਜ ਭੱਜ ਕੇ ਪਾਇਆ। ਮੈਂ ਕਹਿੰਦਾ ਮੀਂਹ ਦੇ ਵਿੱਚ ਜ਼ਿਆਦਾ ਨਜ਼ਾਰਾ ਆਉਂਦਾ ਹੈ ਨਾ ਬੱਬੂ?
ਝੋਲੀ ਭਰ ਕੇ ਲਿਆਏ ਨੂੰ ਆਪਾਂ 1.5 ਕਿੱਲੇ ਗੇੜਾ ਲਾਇਆ।
1.5 ਕਿੱਲਾ। ਅਸੀਂ ਬਈ ਅਸਲ 'ਚ ਪਾਈਆਂ ਝੋਲੀਆਂ, ਅਖੀਰਲਾ ਥੈਲਾ ਸੀ ਜਾਣਾ ਨਾ, ਅਖੀਰਲਾ ਕਿਆ ਇੱਥੇ ਆ ਕੇ ਪਾਰ ਹਾਲੇ ਸ਼ੁਰੂ ਕਰਿਆ ਤਾਂ ਪਿੰਡ ਅਸੀਂ ਨਿਬੇੜਿਆ ਤੇ 9, 9:15 ਵਜੇ ਅਸੀਂ ਇੱਥੇ ਆ ਗਏ ਤੇ ਆਉਂਦੀ ਸਾਰ ਅਸੀਂ ਦੋ ਥੈਲੇ ਖੋਲ੍ਹ ਲਏ, ਡੇਢ ਥੈਲਾ ਪਾ ਲਿਆ ਤਾਂ ਅਸੀਂ ਚਾਰਾਂ ਜਣਿਆਂ ਨੇ ਇੱਕ ਵਾਰ 'ਚ। ਬੱਬੂ ਨੇ ਜਾਨੂੰ ਝੋਲੀ ਪਾਈ ਜਾਨੂੰ ਤਾਂ ਅਸੀਂ ਮਤਲਬ 1.5 ਕਿੱਲੇ 'ਚ ਗੇੜਾ ਲਾ ਕੇ ਮੁੜਿਆ ਤੇ ਬੱਬੂ ਨੂੰ ਫਾਂਟ ਨਾ ਪਤਾ ਲੱਗੇ ਵੀ ਕਿੱਧਰ ਨੂੰ ਲੈਣੀ ਆ। ਉਧਰ ਬੈਠੇ ਤੇ ਅਸੀਂ ਉਹ ਸਾਹਮਣੇ, ਹੁਣ ਠੰਡ ਲੱਗੇ ਹੁਣ ਉਧਰੋਂ। ਮਾ ਚੱਲ ਇੱਧਰਲੇ ਪਾਸੇ ਹੀ ਆਉਣੇ ਆ। ਤੇ ਇੱਧਰ ਰੇਹ ਦੇ ਥੈਲੇ ਵਾਲੇ ਸਕੰਜੇ 'ਚ ਆ, ਪੱਲੀ ਨਾਲ ਢੱਕ ਤੇ। ਹੁਣ ਤਾਂ ਨਹੀਂ ਪੈਂਦਾ ਜੀ।
ਚਾਚਾ ਕਹਿੰਦਾ, ਬੱਬੂ ਕਰ ਦੂੰਗੇ ਮਸ਼ਹੂਰ ਹੁਣ। ਮੈਂ ਕਿਹਾ ਹੋਰ।
ਬੱਬੂ ਕਰਤਾ ਮਸ਼ਹੂਰ।
ਮੈਂ ਕਿਹਾ ਬੱਬੂ ਵਰਲਡ ਵਾਈਡ ਫੇਮਸ।
ਬੱਬੂ ਸੋਚਣ ਲੱਗ ਜਾਂਦਾ ਖੇਤ ਦੇ ਗੱਭੇ ਖੜ੍ਹ ਕੇ ਵੀ ਮੈਂ ਕਿਆ ਕਰਾਂ, ਕਿਆ ਨਾ ਕਰਾਂ। ਦੇਖੋ ਬਈ, ਬਾਕੀ ਪੁਲਾਂ ਦੀ ਆਰਾਮਦਾਰੀ ਦੇਖੋ ਕਿੰਨੀ ਹੋ ਗਈ।
ਮੈਂ ਕਿਹਾ ਬੱਬੂ ਆ ਜਾ ਹੁਣ।
ਰੋਡ ਤੇ। ਅੱਛਾ, ਹੈ ਗੋਗੀ?
ਮੈਂ ਕਿਹਾ ਅਸੀਂ ਕਿਹੜੇ ਪਾਣੀ ਦੀ
ਮਹਾਂ ਪੁਲਾਂ ਦੀ ਆਰਾਮਦਾਰੀ ਇੱਕ ਤਾਂ ਹੁਣ ਹੋ ਗਈ, ਇੱਕ ਜਦ ਫਸਲਵਾੜੀ ਆਪਾਂ ਲੈ ਕੇ ਜਾਂਦੇ ਜਦ ਪੁਲਾਂ ਦੀ ਆਰਾਮਦਾਰੀ ਬਹੁਤ ਹੋ ਗਈ ਮੰਡੀ ਦਾ।
ਜਦ ਵਢਾਈ ਹੁੰਦੀ ਆ, ਫਟਾਫਟ ਟਰਾਲੀਆਂ ਪੁਲ ਥੱਲੇ।
ਪੁਲ ਥੱਲੇ, ਹੈਨਾ? ਇਹ ਵੀ ਆਰਾਮ, ਜਿਵੇਂ ਹੁਣ ਰਾਜਪੁਰੇ ਮੰਡੀ ਨੂੰ ਜਾਂਦੇ ਆ, ਆਪਾਂ ਨੂੰ ਕਿੰਨੇ ਹੀ ਆਉਂਦੇ ਰਸਤੇ 'ਚ। ਆਰਾਮਦਾਰੀ ਤਾਂ ਖੈਰ ਬਹੁਤ ਹੈ ਇਹਨਾਂ ਦੀ। ਜੇ ਆਪਾਂ ਐਂ ਕਹੀਏ ਵੀ ਟਰੈਕਟਰਾਂ ਦਾ ਲੋਡ ਲੱਗਦਾ, ਜ਼ੋਰ ਜ਼ਿਆਦਾ ਲੱਗਦਾ, ਉਹੋ ਜਿਹੀ ਸੁੱਖ ਵੀ ਮਿਲਦਾ ਕਿਤੇ ਨਾ ਕਿਤੇ।
ਖੜੇ ਆ ਆਰਾਮ ਨਾਲ।
ਹੁਣ ਇੱਥੇ ਖੜੇ ਆ, ਦੇਖ ਕਿੰਨੀ ਟ੍ਰੈਫਿਕ ਦੇਖ ਲੈ ਹਨਾ ਇੱਥੇ ਆ ਕੇ ਪੁਲ।
ਭਿੱਜ ਕੇ ਹਟ ਗਿਆ।
ਹੈਂ? ਕਾਲੂ ਮਿਸਤਰੀ ਫਿਰਦਾ।
ਨਹੀਂ ਖੈਰ ਦੇਖੋ, ਬਾਕੀ ਸੁੱਖ ਬਹੁਤ ਆ। ਦੇਖ ਲਓ ਕਿੱਡੇ ਤਕੜੇ ਤਕੜੇ ਪ੍ਰੋਜੈਕਟ ਲੱਗੇ ਹੋਏ।
ਸੁੱਖਾ ਕਹਿੰਦਾ ਬਾਈ ਮੈਨੂੰ ਫੋਨ ਬਹੁਤ ਆਉਂਦੇ ਆ, ਕਹਿੰਦਾ ਕਹਿੰਦੇ ਆ ਲੋਕ ਵੀ ਮੇਰਾ ਸਾਡਾ ਕੰਮ ਖੜਾ ਯਾਰ ਟਾਇਰ ਦੇ।
ਅੱਛਾ, ਸੁੱਖੇ ਦਾ ਮੋਟਰਸਾਈਕਲ ਦਾ ਟਾਇਰ ਆ ਕੇ ਗਿਆ ਤਾਂ ਨਾ ਉਰੇ।
ਟਾਇਰ ਮੰਗ ਉਰੇ ਖੜਾ ਤਾਂ।
ਹਾਂ, ਆ ਵਿੱਚ ਨੂੰ ਆ ਜਿਹੜੀ ਇਹਦੀ ਪਾਰਟੀਸ਼ਨ ਕਰੀ ਵੀ ਆ, ਉੱਥੇ ਨੂੰ ਜ਼ਰੂਰ ਪਾਣੀ ਗਿਰਦਾ, ਪਰ ਉਹੀ ਫਿਰ ਡਿਵਾਈਡੈਂਸ ਹੋ ਜਾਂਦੀ ਆ, ਅੱਧਾ ਉੱਧਰ ਅੱਧਾ ਇੱਧਰ।
ਟਾਇਰ ਨੂੰ ਦੇਖ ਦੇਖ ਕੇ ਲੋਕ ਹੁਣ ਚੱਪਲਾਂ ਵੇਚਣ ਲੱਗ ਗਏ, ਕਹਿੰਦੇ ਬਾਈ ਆਹ 37 ਰੁਪਏ ਚ ਦੇ ਦੂੰਗੇ, ਆਹ 27 ਰੁਪਏ ਚ ਦੇ ਦੂੰਗੇ।
27 ਰੁਪਏ ਚ ਦੇ ਦਾਂਗੇ ਨਾ ਚੱਪਲਾਂ।
ਕਹਿੰਦੇ ਸੜਕ ਪਰ ਘੱਟ ਚੱਲੀਆਂ ਵੀ ਖੇਤਾਂ 'ਚ ਜ਼ਿਆਦਾ ਚੱਲੀਆਂ।
ਚਾਹਾਂ ਪੀ ਲੀਆਂ ਹੁਣ ਘੁੱਟ ਘੁੱਟ, ਤੇ ਬਾਕੀ ਰੱਬ ਨੇ ਰੰਗ ਲਾਤੇ। ਲੇਰੂ ਤਾਂ ਨਹੀਂ ਹੁਣ ਮੁਸ਼ਕਲ ਹੈ, ਹੁਣ ਤਾਂ ਨੱਕੇ ਖੋਲਣੇ ਪੈਣੇ ਆ ਨਾ, ਪਾਣੀ ਬਹੁਤ ਓਵਰਫਲੋ ਹੋ ਜਾਣਾ ਹੈ ਨਾ ਹੁਣ ਤਾਂ।
ਨਾ, ਇੰਨਾ ਤਾਂ ਨਹੀਂ ਕਰਦਾ।
ਮੀਂਹ ਕਿੱਦਾਂ ਪੈ ਰਿਹਾ, ਸਪੀਡ ਦੇਖੀ ਤੂੰ ਖੇਤਾਂ ਜਾਏ ਤੇ ਪਤਾ ਲੱਗ ਜਾਣਾ।
ਉਹ ਕੋਈ ਨਾ, ਖੇਤ ਵੀ ਬਹੁਤ ਬੜੇ ਬੜੇ ਹੁੰਦੇ ਆ।
ਪਰ ਆਪਾਂ ਨੇ ਉਹ ਵੀ ਪਾਣੀ ਵੀ ਹੁਣ ਬੰਦ ਕਰਿਆ ਉਹਦਾ, ਮੋਟਰ ਵੀ ਕਿੰਨੇ ਦਿਨ ਹੋ ਗਏ ਬੰਦ ਕਰੀ ਵੀ ਤੇ ਹਨਾ।
ਕਿੰਨੇ ਦਿਨ ਤਾਂ ਹੋ ਗਏ ਮੋਟਰ ਬੰਦ ਪਈ ਨੂੰ।
ਤੇ ਬਾਕੀ
ਕੱਲ ਦਾ ਕੋਆਪਰੇਟ ਕਰਕੇ ਆਇਆ ਹੋਊਗਾ।
ਚਲੇ ਗਿਆ ਕੱਲ ਤਾਂ ਲਾਈ ਫਿਰਦਾ ਆਪਣਾ ਰੰਗਾਂ ਚ ਹੋਈ ਫਿਰਦਾ, ਉਹ ਤਾਂ ਲੰਘ ਗਿਆ। ਲਓ ਜੀ, ਮੀਂਹ ਪੈਣ ਤੋਂ ਬਾਅਦ ਪਹੁੰਚ ਚੁੱਕੇ ਆ ਜੀ ਖੇਤਾਂ ਦੇ ਵਿੱਚ, ਤੇ ਮੋਟਰਾਂ ਬੰਦ ਕਰੇ ਨੂੰ ਕਿੰਨੇ ਦਿਨ ਹੋ ਗਏ, ਅਸਰ ਜਿਹਾ ਹੋ ਗਿਆ। ਜਦ ਸਵੇਰੇ ਅਸੀਂ ਆਏ ਤੇ ਇੱਥੇ ਨਾ ਦੜੀਆਂ ਜੀ ਦਿਖਦੀਆਂ ਤੇ ਦੇਖ ਲਓ ਐਨ ਢੱਕਤੀਆਂ। ਗੋਗੀ ਸੁਣ ਲੈ ਇੱਧਰ ਕੀ ਕਹਿੰਦੇ ਆ। ਤੇ ਬਹੁਤ ਸੋਹਣਾ ਸੁਥਰਾ ਜਿਹਾ ਮੌਸਮ ਹੋ ਗਿਆ, ਰੱਬ ਦਿਖਾ ਗਿਆ ਜ਼ੋਰ ਜਿਹਾ ਅੱਜ। ਦੱਸਿਆ ਵਾ 2 ਦਿਨ ਆ ਬਸ, ਜਿਹੜਾ 2 ਦਿਨ ਚ ਪੈ ਗਿਆ ਪੈ ਗਿਆ, ਉਸ ਤੋਂ ਬਾਅਦ ਸਾਰਾ ਕਲੀਅਰ ਹੈ। ਦੇਖੋ ਲੇਬਰ ਝੋਨਾ ਲਾ ਰਹੀ ਆ ਉੱਧਰ, ਇੱਧਰ ਲਾ ਰਹੇ ਆ, ਬਾਕੀ ਉਹ ਸਾਹਮਣੇ ਬੰਦੇ ਲਾ ਰਹੇ। ਇੱਕ ਬੰਦਾ ਤਾਂ ਥੈਲਾ ਪਾਈ ਫਿਰਦਾ ਜੀ, ਉਹ ਦੇਖਤਾ ਜੀਰੀ ਲਾਉਣ ਲੱਗਿਆ ਵਾ। ਉਹ TRALI ਹੋ ਗਈ ਪੈਂਚਰ ਆਪਣੇ ਵਾਲੀ, ਤੇ ਆਹ TRALI ਨੂੰ ਹੁਣ ਪੈਂਚਰ ਲੱਗੂਗਾ।
ਥੱਲੇ ਪੱਲੀ ਵਿਛਾ ਪੁੱਤ ਹਰੀ ਜੀ।
ਸਕੰਜੇ ਜੇ ਖੋਲਿਆ ਕਰ, ਨਹੀਂ
ਹਾਂ, ਫੇਰ ਵੀ ਤਾਂ ਔਖੇ ਰਹੋਗੇ।
ਪੱਲੀ ਵੀ ਗਿੱਲੀ ਹੋ ਜਾਣੀ। ਨਹੀਂ ਸਕੰਜੇ ਜੇ ਖੋਲ੍ਹ ਉੱਪਰ ਉੱਪਰ ਹੀ ਪੈ ਜਾਣਾ। ਦੋ ਥੈਲੇ ਤਾਂ ਅਸੀਂ ਫਟਾਫਟ ਖੰਡਾ ਤੇ ਮੀਂਹ ਪੈਂਦੇ ਚ।
ਕਿਆ ਕਰਨੀ ਉਹਨੇ ਪੱਲੀ?